ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ। ਹਾਦਸੇ ਦੇ ਵਿੱਚ ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ। ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ ਜਿਹੜੇ ਨੇ ਉਹ ਸੁਰੱਖਿਅਤ ਨੇ। ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹੈ, ਉਸ ਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਚਾਰ ਗਨਮੈਨ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ, ਜਿਸ ਦਰਮਿਆਨ ਕਿ ਇਹ ਕਾਫਲਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਲਈ ਜਾ ਰਿਹਾ ਸੀ, ਕੈਬਨਿਟ ਮੰਤਰੀ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਜਾ ਰਹੇ ਸਨ, ਤਾਂ ਉਸੇ ਦਰਮਿਆਨ ਹੀ ਹਾਦਸਾ ਹੁੰਦਾ ਹੈ। ਤਸਵੀਰਾਂ ਮੌਕੇ ਦੀਆਂ, ਹਾਲਾਂਕਿ ਇਹ ਗਨੀਮਤ ਹੈ ਕਿ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜਿਹੜੇ ਨੇ ਉਹ ਜ਼ਰੂਰ ਜ਼ਖਮੀ ਹੋਏ ਨੇ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਹਾਦਸਾ ਵਾਪਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਕਾਫੀ ਨੁਕਸਾਨ ਹੁੰਦਾ ਹੈ, ਜਿਸ ਤੋਂ ਬਾਅਦ ਮੁਆਵਜ਼ਾ ਰਾਸ਼ੀ ਵੰਡਣ ਦੇ ਲਈ ਜਿਹੜੇ ਮੰਤਰੀ ਨੇ ਉਹ ਅੱਜ ਵੱਖੋ ਵੱਖਰੇ ਹਲਕਿਆਂ ਦਾ ਦੌਰਾ ਕਰ ਰਹੇ ਨੇ। ਤੇ ਇਸੇ ਦਰਮਿਆਨ ਦੀਆਂ ਇਹ ਤਸਵੀਰਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦੇ ਕਾਫਲੇ ਦੀ ਗੱਡੀ ਹਾਦਸਾਗ੍ਰਸਤ ਹੁੰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ ਸੁਰੱਖਿਅਤ ਦੱਸੇ ਜਾ ਰਹੇ ਨੇ। ਮੰਤਰੀ ਦੇ ਕਾਫਲੇ ਦੇ ਵਿੱਚ ਜਿਹੜੀ ਗੱਡੀ ਮੌਜੂਦ ਹੁੰਦੀ ਹੈ, ਇਸ ਦੇ ਨਾਲ ਹਾਦਸਾ ਵਾਪਰਿਆ। ਚਾਰ ਗਨਮੈਨ ਜਿਨ੍ਹਾਂ ਨੂੰ ਸੱਟਾਂ ਆਈਆਂ ਨੇ, ਪਰ ਉਧਰ ਜਿਹੜੇ ਕੈਬਨਿਟ ਮੰਤਰੀ Harbhajan ਸਿੰਘ ETO ਨੇ ਉਹ ਸੁਰੱਖਿਅਤ ਨੇ। ਮੌਕੇ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ। ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਵੱਡਾ ਹਾਦਸਾ ਵਾਪਰਿਆ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO. ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹਾਦਸੇ ਦਾ ਸ਼ਿਕਾਰ ਹੁੰਦਾ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ETO ਦੇ ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ, ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ ਜਿਹੜੇ ਨੇ ਉਹ ਸੁਰੱਖਿਅਤ ਨੇ। ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹੈ ਉਸ ਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਚਾਰ ਗਨਮੈਨ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ, ਜਿਸ ਦਰਮਿਆਨ ਕਿ ਇਹ ਕਾਫਲਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਲਈ ਜਾ ਰਿਹਾ ਸੀ, ਕੈਬਨਿਟ ਮੰਤਰੀ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਜਾ ਰਹੇ ਸਨ, ਤਾਂ ਉਸੇ ਦਰਮਿਆਨ ਹੀ ਹਾਦਸਾ ਹੁੰਦਾ ਹੈ। ਤਸਵੀਰਾਂ ਮੌਕੇ ਦੀਆਂ, ਹਾਲਾਂਕਿ ਇਹ ਗਨੀਮਤ ਹੈ ਕਿ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜਿਹੜੇ ਨੇ ਉਹ ਜ਼ਰੂਰ ਜ਼ਖਮੀ ਹੋਏ ਨੇ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਹਾਦਸਾ ਵਾਪਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਕਾਫੀ ਨੁਕਸਾਨ ਹੁੰਦਾ ਹੈ, ਜਿਸ ਤੋਂ ਬਾਅਦ ਮੁਆਵਜ਼ਾ ਰਾਸ਼ੀ ਵੰਡਣ ਦੇ ਲਈ ਜਿਹੜੇ ਮੰਤਰੀ ਨੇ ਉਹ ਅੱਜ ਵੱਖੋ ਵੱਖਰੇ ਹਲਕਿਆਂ ਦਾ ਦੌਰਾ ਕਰ ਰਹੇ ਨੇ। ਤੇ ਇਸੇ ਦਰਮਿਆਨ ਦੀਆਂ ਇਹ ਤਸਵੀਰਾਂ ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦੇ ਕਾਫਲੇ ਦੀ ਗੱਡੀ ਹਾਦਸਾਗ੍ਰਸਤ ਹੁੰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ ਸੁਰੱਖਿਅਤ ਦੱਸੇ ਜਾ ਰਹੇ ਨੇ। ਮੰਤਰੀ ਦੇ ਕਾਫਲੇ ਦੇ ਵਿੱਚ ਜਿਹੜੀ ਗੱਡੀ ਮੌਜੂਦ ਹੁੰਦੀ ਹੈ, ਇਸ ਦੇ ਨਾਲ ਹਾਦਸਾ ਵਾਪਰਿਆ। ਚਾਰ ਗਨਮੈਨ ਜਿਨ੍ਹਾਂ ਨੂੰ ਸੱਟਾਂ ਆਈਆਂ ਨੇ, ਪਰ ਉਧਰ ਜਿਹੜੇ ਕੈਬਨਿਟ ਮੰਤਰੀ Harbhajan ਸਿੰਘ ETO ਨੇ ਉਹ ਸੁਰੱਖਿਅਤ ਨੇ। ਮੌਕੇ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ। ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਵੱਡਾ ਹਾਦਸਾ ਵਾਪਰਿਆ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੀ ਦੇਖ ਰਹੇ ਹੋ ਤੁਸੀਂ। ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ETO ਦੇ ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ। ਹਾਦਸੇ ਦੇ ਵਿੱਚ ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ, ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਗੁਰਦਾਸ ਦੇਖ ਰਹੇ ਹੋ ਤੁਸੀਂ। ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ETO ਦੇ ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ, ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ ਜਿਹੜੇ ਨੇ ਉਹ ਸੁਰੱਖਿਅਤ ਨੇ। ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹੈ, ਉਸਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਚਾਰ ਗਨਮੈਨ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ, ਜਿਸ ਦਰਮਿਆਨ ਕਿ ਇਹ ਕਾਫਲਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਲਈ ਜਾ ਰਿਹਾ ਸੀ, ਕੈਬਨਿਟ ਮੰਤਰੀ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਜਾ ਰਹੇ ਸਨ, ਤਾਂ ਉਸੇ ਦਰਮਿਆਨ ਹੀ ਹਾਦਸਾ ਹੁੰਦਾ ਹੈ। ਤਸਵੀਰਾਂ ਮੌਕੇ ਦੀਆਂ, ਹਾਲਾਂਕਿ ਇਹ ਗਨੀਮਤ ਹੈ ਕਿ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜਿਹੜੇ ਨੇ ਉਹ ਜ਼ਰੂਰ ਜ਼ਖਮੀ ਹੋਏ ਨੇ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਹਾਦਸਾ ਵਾਪਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਕਾਫੀ ਨੁਕਸਾਨ ਹੁੰਦਾ ਹੈ, ਜਿਸ ਤੋਂ ਬਾਅਦ ਮੁਆਵਜ਼ਾ ਰਾਸ਼ੀ ਵੰਡਣ ਦੇ ਲਈ ਜਿਹੜੇ ਮੰਤਰੀ ਨੇ ਉਹ ਅੱਜ ਵੱਖੋ ਵੱਖਰੇ ਹਲਕਿਆਂ ਦਾ ਦੌਰਾ ਕਰ ਰਹੇ ਨੇ। ਤੇ ਇਸੇ ਦਰਮਿਆਨ ਦੀਆਂ ਇਹ ਤਸਵੀਰਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦੇ ਕਾਫਲੇ ਦੀ ਗੱਡੀ ਹਾਦਸਾਗ੍ਰਸਤ ਹੁੰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ ਸੁਰੱਖਿਅਤ ਦੱਸੇ ਜਾ ਰਹੇ ਨੇ। ਮੰਤਰੀ ਦੇ ਕਾਫਲੇ ਦੇ ਵਿੱਚ ਜਿਹੜੀ ਗੱਡੀ ਮੌਜੂਦ ਹੁੰਦੀ ਹੈ, ਇਸ ਦੇ ਨਾਲ ਹਾਦਸਾ ਵਾਪਰਿਆ। ਚਾਰ ਗਨਮੈਨ ਜਿਨ੍ਹਾਂ ਨੂੰ ਸੱਟਾਂ ਆਈਆਂ ਨੇ, ਪਰ ਉਧਰ ਜਿਹੜੇ ਕੈਬਨਿਟ ਮੰਤਰੀ Harbhajan ਸਿੰਘ ETO ਨੇ ਉਹ ਸੁਰੱਖਿਅਤ ਨੇ। ਮੌਕੇ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ। ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਵੱਡਾ ਹਾਦਸਾ ਵਾਪਰਿਆ ਵੀ ਦੇਖ ਰਹੇ ਹੋ ਤੁਸੀਂ। ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ, ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ETO ਦੇ ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ, ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ ਜਿਹੜੇ ਨੇ ਉਹ ਸੁਰੱਖਿਅਤ ਨੇ। ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹੈ, ਉਸਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਚਾਰ ਗਨਮੈਨ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ, ਜਿਸ ਦਰਮਿਆਨ ਕਿ ਇਹ ਕਾਫਲਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਲਈ ਜਾ ਰਿਹਾ ਸੀ, ਕੈਬਨਿਟ ਮੰਤਰੀ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਜਾ ਰਹੇ ਸਨ, ਤਾਂ ਉਸੇ ਦਰਮਿਆਨ ਹੀ ਹਾਦਸਾ ਹੁੰਦਾ ਹੈ। ਤਸਵੀਰਾਂ ਮੌਕੇ ਦੀਆਂ, ਹਾਲਾਂਕਿ ਇਹ ਗਨੀਮਤ ਹੈ ਕਿ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਇਸੇ ਦਰਮਿਆਨ ਦੱਸਿਆ ਜਾ ਰਿਹਾ ਕਿ ਚਾਰ ਗਨਮੈਨ ਜਿਹੜੇ ਨੇ ਉਹ ਜ਼ਰੂਰ ਜ਼ਖਮੀ ਹੋਏ ਨੇ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਹਾਦਸਾ ਵਾਪਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਕਾਫੀ ਨੁਕਸਾਨ ਹੁੰਦਾ ਹੈ, ਜਿਸ ਤੋਂ ਬਾਅਦ ਮੁਆਵਜ਼ਾ ਰਾਸ਼ੀ ਵੰਡਣ ਦੇ ਲਈ ਜਿਹੜੇ ਮੰਤਰੀ ਨੇ ਉਹ ਅੱਜ ਵੱਖੋ ਵੱਖਰੇ ਹਲਕਿਆਂ ਦਾ ਦੌਰਾ ਕਰ ਰਹੇ ਨੇ। ਤੇ ਇਸੇ ਦਰਮਿਆਨ ਦੀਆਂ ਇਹ ਤਸਵੀਰਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦੇ ਕਾਫਲੇ ਦੀ ਗੱਡੀ ਹਾਦਸਾਗ੍ਰਸਤ ਹੁੰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ ਸੁਰੱਖਿਅਤ ਦੱਸੇ ਜਾ ਰਹੇ ਨੇ। ਮੰਤਰੀ ਦੇ ਕਾਫਲੇ ਦੇ ਵਿੱਚ ਜਿਹੜੀ ਗੱਡੀ ਮੌਜੂਦ ਹੁੰਦੀ ਹੈ, ਇਸ ਦੇ ਨਾਲ ਹਾਦਸਾ ਵਾਪਰਿਆ। ਚਾਰ ਗਨਮੈਨ ਜਿਨ੍ਹਾਂ ਨੂੰ ਸੱਟਾਂ ਆਈਆਂ ਨੇ, ਪਰ ਉਧਰ ਜਿਹੜੇ ਕੈਬਨਿਟ ਮੰਤਰੀ Harbhajan ਸਿੰਘ ETO ਨੇ ਉਹ ਸੁਰੱਖਿਅਤ ਨੇ। ਮੌਕੇ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ। ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਵੱਡਾ ਹਾਦਸਾ ਵਾਪਰਿਆ ਵੀ ਦੇਖ ਰਹੇ ਹੋ ਤੁਸੀਂ। ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ, ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ETO ਦੇ ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ, ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ ਜਿਹੜੇ ਨੇ ਉਹ ਸੁਰੱਖਿਅਤ ਨੇ। ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹੈ, ਉਸਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਚਾਰ ਗਨਮੈਨ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ, ਜਿਸ ਦਰਮਿਆਨ ਕਿ ਇਹ ਕਾਫਲਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਲਈ ਜਾ ਰਿਹਾ ਸੀ, ਕੈਬਨਿਟ ਮੰਤਰੀ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਜਾ ਰਹੇ ਸਨ, ਤਾਂ ਉਸੇ ਦਰਮਿਆਨ ਹੀ ਹਾਦਸਾ ਹੁੰਦਾ ਹੈ। ਤਸਵੀਰਾਂ ਮੌਕੇ ਦੀਆਂ, ਹਾਲਾਂਕਿ ਇਹ ਗਨੀਮਤ ਹੈ ਕਿ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜਿਹੜੇ ਨੇ ਉਹ ਜ਼ਰੂਰ ਜ਼ਖਮੀ ਹੋਏ ਨੇ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਹਾਦਸਾ ਵਾਪਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਕਾਫੀ ਨੁਕਸਾਨ ਹੁੰਦਾ ਹੈ, ਜਿਸ ਤੋਂ ਬਾਅਦ ਮੁਆਵਜ਼ਾ ਰਾਸ਼ੀ ਵੰਡਣ ਦੇ ਲਈ ਜਿਹੜੇ ਮੰਤਰੀ ਨੇ ਉਹ ਅੱਜ ਵੱਖੋ ਵੱਖਰੇ ਹਲਕਿਆਂ ਦਾ ਦੌਰਾ ਕਰ ਰਹੇ ਨੇ। ਤੇ ਇਸੇ ਦਰਮਿਆਨ ਦੀਆਂ ਇਹ ਤਸਵੀਰਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦੇ ਕਾਫਲੇ ਦੀ ਗੱਡੀ ਹਾਦਸਾਗ੍ਰਸਤ ਹੁੰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ ਸੁਰੱਖਿਅਤ ਦੱਸੇ ਜਾ ਰਹੇ ਨੇ। ਮੰਤਰੀ ਦੇ ਕਾਫਲੇ ਦੇ ਵਿੱਚ ਜਿਹੜੀ ਗੱਡੀ ਮੌਜੂਦ ਹੁੰਦੀ ਹੈ, ਇਸ ਦੇ ਨਾਲ ਹਾਦਸਾ ਵਾਪਰਿਆ। ਚਾਰ ਗਨਮੈਨ ਜਿਨ੍ਹਾਂ ਨੂੰ ਸੱਟਾਂ ਆਈਆਂ ਨੇ, ਪਰ ਉਧਰ ਜਿਹੜੇ ਕੈਬਨਿਟ ਮੰਤਰੀ Harbhajan ਸਿੰਘ ETO ਨੇ ਉਹ ਸੁਰੱਖਿਅਤ ਨੇ। ਮੌਕੇ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ। ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਵੱਡਾ ਹਾਦਸਾ ਵਾਪਰਿਆ ਵੀ ਦੇਖ ਰਹੇ ਹੋ ਤੁਸੀਂ। ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ, ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ETO ਦੇ ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ, ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ ਜਿਹੜੇ ਨੇ ਉਹ ਸੁਰੱਖਿਅਤ ਨੇ। ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹੈ, ਉਸਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਚਾਰ ਗਨਮੈਨ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ, ਜਿਸ ਦਰਮਿਆਨ ਕਿ ਇਹ ਕਾਫਲਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਲਈ ਜਾ ਰਿਹਾ ਸੀ, ਕੈਬਨਿਟ ਮੰਤਰੀ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਜਾ ਰਹੇ ਸਨ, ਤਾਂ ਉਸੇ ਦਰਮਿਆਨ ਹੀ ਹਾਦਸਾ ਹੁੰਦਾ ਹੈ। ਤਸਵੀਰਾਂ ਮੌਕੇ ਦੀਆਂ, ਹਾਲਾਂਕਿ ਇਹ ਗਨੀਮਤ ਹੈ ਕਿ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜਿਹੜੇ ਨੇ ਉਹ ਜ਼ਰੂਰ ਜ਼ਖਮੀ ਹੋਏ ਨੇ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਹਾਦਸਾ ਵਾਪਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਕਾਫੀ ਨੁਕਸਾਨ ਹੁੰਦਾ ਹੈ, ਜਿਸ ਤੋਂ ਬਾਅਦ ਮੁਆਵਜ਼ਾ ਰਾਸ਼ੀ ਵੰਡਣ ਦੇ ਲਈ ਜਿਹੜੇ ਮੰਤਰੀ ਨੇ ਉਹ ਅੱਜ ਵੱਖੋ ਵੱਖਰੇ ਹਲਕਿਆਂ ਦਾ ਦੌਰਾ ਕਰ ਰਹੇ ਨੇ। ਤੇ ਇਸੇ ਦਰਮਿਆਨ ਦੀਆਂ ਇਹ ਤਸਵੀਰਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦੇ ਕਾਫਲੇ ਦੀ ਗੱਡੀ ਹਾਦਸਾਗ੍ਰਸਤ ਹੁੰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ ਸੁਰੱਖਿਅਤ ਦੱਸੇ ਜਾ ਰਹੇ ਨੇ। ਮੰਤਰੀ ਦੇ ਕਾਫਲੇ ਦੇ ਵਿੱਚ ਜਿਹੜੀ ਗੱਡੀ ਮੌਜੂਦ ਹੁੰਦੀ ਹੈ, ਇਸ ਦੇ ਨਾਲ ਹਾਦਸਾ ਵਾਪਰਿਆ। ਚਾਰ ਗਨਮੈਨ ਜਿਨ੍ਹਾਂ ਨੂੰ ਸੱਟਾਂ ਆਈਆਂ ਨੇ, ਪਰ ਉਧਰ ਜਿਹੜੇ ਕੈਬਨਿਟ ਮੰਤਰੀ Harbhajan ਸਿੰਘ ETO ਨੇ ਉਹ ਸੁਰੱਖਿਅਤ ਨੇ। ਮੌਕੇ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ। ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਵੱਡਾ ਹਾਦਸਾ ਵਾਪਰਿਆ ਵੀ ਦੇਖ ਰਹੇ ਹੋ ਤੁਸੀਂ। ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ, ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ETO ਦੇ ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ, ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ ਜਿਹੜੇ ਨੇ ਉਹ ਸੁਰੱਖਿਅਤ ਨੇ। ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹੈ, ਉਸਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਚਾਰ ਗਨਮੈਨ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ, ਜਿਸ ਦਰਮਿਆਨ ਕਿ ਇਹ ਕਾਫਲਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਲਈ ਜਾ ਰਿਹਾ ਸੀ, ਕੈਬਨਿਟ ਮੰਤਰੀ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਜਾ ਰਹੇ ਸਨ, ਤਾਂ ਉਸੇ ਦਰਮਿਆਨ ਹੀ ਹਾਦਸਾ ਹੁੰਦਾ ਹੈ। ਤਸਵੀਰਾਂ ਮੌਕੇ ਦੀਆਂ, ਹਾਲਾਂਕਿ ਇਹ ਗਨੀਮਤ ਹੈ ਕਿ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜਿਹੜੇ ਨੇ ਉਹ ਜ਼ਰੂਰ ਜ਼ਖਮੀ ਹੋਏ ਨੇ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਹਾਦਸਾ ਵਾਪਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਦੇ ਦਰਮਿਆਨ ਕਾਫੀ ਨੁਕਸਾਨ ਹੁੰਦਾ ਹੈ, ਜਿਸ ਤੋਂ ਬਾਅਦ ਮੁਆਵਜ਼ਾ ਰਾਸ਼ੀ ਵੰਡਣ ਦੇ ਲਈ ਜਿਹੜੇ ਮੰਤਰੀ ਨੇ ਉਹ ਅੱਜ ਵੱਖੋ ਵੱਖਰੇ ਹਲਕਿਆਂ ਦਾ ਦੌਰਾ ਕਰ ਰਹੇ ਨੇ। ਤੇ ਇਸੇ ਦਰਮਿਆਨ ਦੀਆਂ ਇਹ ਤਸਵੀਰਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦੇ ਕਾਫਲੇ ਦੀ ਗੱਡੀ ਹਾਦਸਾਗ੍ਰਸਤ ਹੁੰਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ ਸੁਰੱਖਿਅਤ ਦੱਸੇ ਜਾ ਰਹੇ ਨੇ। ਮੰਤਰੀ ਦੇ ਕਾਫਲੇ ਦੇ ਵਿੱਚ ਜਿਹੜੀ ਗੱਡੀ ਮੌਜੂਦ ਹੁੰਦੀ ਹੈ, ਇਸ ਦੇ ਨਾਲ ਹਾਦਸਾ ਵਾਪਰਿਆ। ਚਾਰ ਗਨਮੈਨ ਜਿਨ੍ਹਾਂ ਨੂੰ ਸੱਟਾਂ ਆਈਆਂ ਨੇ, ਪਰ ਉਧਰ ਜਿਹੜੇ ਕੈਬਨਿਟ ਮੰਤਰੀ Harbhajan ਸਿੰਘ ETO ਨੇ ਉਹ ਸੁਰੱਖਿਅਤ ਨੇ। ਮੌਕੇ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ। ਤਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਵੱਡਾ ਹਾਦਸਾ ਵਾਪਰਿਆ ਵੀ ਦੇਖ ਰਹੇ ਹੋ ਤੁਸੀਂ। ਤੇ ਅੱਜ ਜਿੱਥੇ ਵੱਖ-ਵੱਖ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ, ਤੇ ਇਸੇ ਦਰਮਿਆਨ ਕੈਬਨਿਟ ਮੰਤਰੀ Harbhajan ਸਿੰਘ ETO ਜਿਨ੍ਹਾਂ ਦਾ ਕਾਫਲਾ ਜਿਹੜਾ ਇਸ ਦੇ ਨਾਲ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਦਸੇ ਦਰਮਿਆਨ ਕਈ ਜ਼ਖਮੀ ਵੀ ਹੋਏ ਨੇ। ਤਾਂ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਦੌਰਾਨ ਆਏ ਹੜ੍ਹ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਲੋਕਾਂ ਨੂੰ ਵੰਡੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵੱਖੋ ਵੱਖਰੇ ਜਿਹੜੇ ਮੰਤਰੀ ਨੇ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਨੇ। ਪਰ ਇਸੇ ਵਿਚਾਲੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ETO ਦੇ ਕਾਫਲੇ ਦੀ ਗੱਡੀ ਦਾ Accident ਹੋਇਆ। ETO ਦੇ ਕਾਫਲੇ ਦੀ ਗੱਡੀ ਦੇ ਨਾਲ ਹਾਦਸਾ ਵਾਪਰਦਾ ਹੈ। ਤਾਂ ਦੱਸਿਆ ਵੀ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਜੋ ਹੁਣ ਤੱਕ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜਿਹੜੇ ਨੇ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ Harbhajan ਸਿੰਘ ETO ਜਿਹੜੇ ਨੇ ਉਹਨਾਂ ਦਾ ਇਹ ਕਾਫਲਾ ਸੀ, ਗੱਡੀ ਜਿਹੜੀ ਹੈ ਉਹ ਨੁਕਸਾਨੀ ਗਈ ਹੈ। ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਇਹ ਹਾਦਸਾ ਵਾਪਰਿਆ। ਤਾਂ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਹੁਣ ਤੱਕ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ ਚਾਰ ਗਨਮੈਨ ਜ਼ਖਮੀ ਹੋਏ ਨੇ ਹਾਦਸੇ ਦੇ ਵਿੱਚ। ਕੈਬਨਿਟ ਮੰਤਰੀ ਜਿਹੜੇ ਨੇ ਉਹ ਸੁਰੱਖਿਅਤ ਨੇ। ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ ਜਿਹੜਾ ਹੈ, ਉਸ ਦੀ ਗੱਡੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ। ਚਾਰ ਗਨਮੈਨ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਹੋਏ ਨੇ ਤੇ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਤਸਵੀਰਾਂ ਵੀ ਤੁਹਾਨੂੰ ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕੈਬਨਿਟ ਮੰਤਰੀ Harbhajan ਸਿੰਘ ETO ਦਾ ਕਾਫਲਾ, ਜਿਸ ਦਰਮਿਆਨ ਕਿ ਇਹ ਕਾਫਲਾ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਦੇ ਲਈ ਜਾ ਰਿਹਾ ਸੀ, ਕੈਬਨਿਟ ਮੰਤਰੀ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਜਾ ਰਹੇ ਸਨ, ਤਾਂ ਉਸੇ ਦਰਮਿਆਨ ਹੀ ਹਾਦਸਾ ਹੁੰਦਾ ਹੈ। ਤਸਵੀਰਾਂ ਮੌਕੇ ਦੀਆਂ, ਹਾਲਾਂਕਿ ਇਹ ਗਨੀਮਤ ਹੈ ਕਿ ਕੈਬਨਿਟ ਮੰਤਰੀ Harbhajan ਸਿੰਘ ETO ਸੁਰੱਖਿਅਤ ਨੇ। ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਚਾਰ ਗਨਮੈਨ ਜਿਹੜੇ ਨੇ ਉਹ ਜ਼ਰੂਰ ਜ਼ਖਮੀ ਹੋਏ ਨੇ। ਗੁਰਦਾਸਪੁਰ ਦੇ ਕਲਾਨੌਰ ਦੇ ਨੇੜੇ ਹਾਦਸਾ ਵਾਪਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹਾਲ ਹੀ ਦੇ ਵਿੱਚ ਇਹ ਹੜ੍ਹਾਂ ਦੇ ਦਰਮਿਆਨ ਕਾਫੀ ਨੁਕਸਾਨ ਹੁੰਦਾ ਹੈ, ਜਿਸ ਤੋਂ ਬਾਅਦ।